ਹੋਲੀ ਵਾਲੇ ਦਿਨ ਊਨਾ ਜ਼ਿਲ੍ਹੇ 'ਚ ਵੱਡਾ ਹਾਦਸਾ ਵਾਪਰਿਆ। ਤਸਵੀਰਾਂ ਬਾਬਾ ਵਡਭਾਗ ਸਿੰਘ ਜੀ ਦੇ CharanGanga ਨਾਮਕ ਸਥਾਨ ਦੀਆਂ ਨੇ, ਜਿੱਥੇ ਹਾਦਸਾ ਹੋਇਆ। ਪਹਾੜੀ ਤੋਂ ਪੱਥਰ ਡਿੱਗੇ ਨੇ। ਹਾਦਸੇ ਦੇ ਵਿੱਚ ਦੋ ਸ਼ਰਧਾਲੂਆਂ ਦੀ ਮੌਤ ਹੋ ਗਈ ਹੈ, ਜਦਕਿ ਸੱਤ ਸ਼ਰਧਾਲੂ ਗੰਭੀਰ ਜ਼ਖਮੀ ਦੱਸੇ ਜਾਂਦੇ ਨੇ। ਹੋਲੇ ਮਹੱਲੇ ਕਾਰਨ ਸੰਗਤਾਂ ਵੱਡੀ ਗਿਣਤੀ 'ਚ ਇੱਥੇ ਪਹੁੰਚ ਰਹੀਆਂ ਸਨ। CharanGanga 'ਚ ਇਸ਼ਨਾਨ ਕਰਦੇ ਸਮੇਂ ਪਹਾੜੀ ਉੱਪਰੋਂ ਪੱਥਰ ਡਿੱਗੇ। ਪੁਲਿਸ ਤੇ ਸਥਾਨਕ ਲੋਕਾਂ ਨੇ ਜ਼ਖਮੀਆਂ ਨੂੰ ਅੰਬ ਹਸਪਤਾਲ ਪਹੁੰਚਾਇਆ। ਸਾਰੇ ਸ਼ਰਧਾਲੂ ਪੰਜਾਬ ਦੇ ਦੱਸੇ ਜਾਂਦੇ ਨੇ। ਹਾਦਸਾ ਸਵੇਰੇ ਕਰੀਬ ਪੰਜ ਵਜੇ ਵਾਪਰਿਆ। ਹੋਲੀ ਦੇ ਤਿਉਹਾਰ ਤੇ ਹਰ ਸਾਲ ਹਜ਼ਾਰਾਂ ਸ਼ਰਧਾਲੂ ਇੱਥੇ ਆਉਂਦੇ ਨੇ। ਡਿਪਟੀ ਕਮਿਸ਼ਨਰ ਊਨਾ ਜਤਿਨ ਲਾਲ ਜ਼ਖਮੀ ਸ਼ਰਧਾਲੂਆਂ ਦਾ ਹਾਲ ਚਾਲ ਪੁੱਛਣ ਦੇ ਲਈ ਹਸਪਤਾਲ ਪਹੁੰਚੇ। ਦੱਸਿਆ ਜਾਂਦਾ ਹੈ ਕਿ ਤੜਕੇ ਚਾਰ ਵੱਜ ਕੇ ਪੰਤਾਲੀ ਮਿੰਟ ਦੇ ਕਰੀਬ ਪੁਲਿਸ ਥਾਣਾ ਅੰਬ ਅਧੀਨ ਪੈਂਦੇ ਪਿੰਡ ਤੌਲੀਦਾਰ ਪਵਿੱਤਰ ਝਰਨੇ ਦੇ ਸਥਾਨ ਤੇ ਪਹਾੜ ਤੋਂ ਅਚਾਨਕ ਪੱਥਰ ਖਿਸਕਣੇ ਸ਼ੁਰੂ ਹੋ ਗਏ, ਜਿਸ ਕਾਰਨ ਇਸ਼ਨਾਨ ਕਰਦੇ ਹੋਏ ਕੁੱਲ ਨੌਂ ਸ਼ਰਧਾਲੂ ਇਸ ਦੀ ਚਪੇਟ 'ਚ ਆ ਗਏ, ਜਿਨ੍ਹਾਂ ਨੂੰ ਇਲਾਜ ਦੇ ਲਈ ਸਿਵਲ ਹਸਪਤਾਲ ਅੰਬ ਲਿਆਂਦਾ ਗਿਆ। ਦੋ ਸ਼ਰਧਾਲੂਆਂ ਦੀ ਮੌਤ ਹੋ ਚੁੱਕੀ ਹੈ, ਬਾਕੀ ਸੱਤ ਜ਼ਖਮੀ ਨੇ ਅਤੇ ਤਿੰਨ ਲੋਕਾਂ ਨੂੰ ਖੇਤਰੀ ਹਸਪਤਾਲ ਊਨਾ ਰੈਫਰ ਕਰ ਦਿੱਤਾ ਗਿਆ ਹੈ।